ਤੇ ਲਾਗੇ ਲੱਗਦੇ ਦੁਕਾਨਾਂ ਬਣੀਆਂ ਇੱਥੇ। ਬਈ ਇਹ ਮੰਜੀ ਸਾਹਿਬ ਗੁਰਦੁਆਰਾ ਦੇ ਬੈਕ ਸਾਈਡ ਤੇ ਨਾ ਸਰੋਵਰ ਬਣਿਆ ਆ। ਥੱਲੇ ਭੋਰਾ ਸਾਹਿਬ ਬਣਿਆ। ਇੱਧਰ ਮੱਥਾ ਆਪਾਂ ਟੇਕਿਆ ਸੀ। ਇਹਦੇ ਬਿਲਕੁਲ ਸੱਜੇ ਪਾਸੇ ਉਹ ਅੱਗੇ ਦੋ ਗੁਰਦੁਆਰਾ ਸਾਹਿਬ ਆ। ਹੁਣ ਸਰੋਵਰ ਆ, ਉਹ ਇਸ ਖੂਹ ਦਾ ਜਲ ਹੈਗਾ ਉੱਥੇ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ। ਬਈ ਇਹ ਸੀ ਭਾਈ ਡੱਲ ਸਿੰਘ ਦੀ ਹਵੇਲੀ। ਇੱਥੇ Guru Gobind Singh ਜੀ ਦੇ ਸ਼ਸਤਰ ਪਏ ਆ ਤੇ ਬਸਤਰ ਪਏ ਆ। ਉਹਨਾਂ ਦੇ ਪੁਰਾਣੇ ਕੁੰਡੇ ਲੱਗੇ ਆ। Tagore Public Senior Secondary School Talwandi Sabo Bathinda. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੇਰਾ ਨਾਮ ਟੀਪੀ ਸਿੰਘ, ਤੁਸੀਂ ਦੇਖ ਰਹੇ ਹੋ ਚੈਨਲ Hi-Fi Pendu. ਤੇ ਅੱਜ ਦੀ ਵੀਡੀਓ ਤੁਹਾਨੂੰ ਅਸੀਂ ਵਿਖਾਵਾਂਗੇ ਗੁਰਦੁਆਰਾ ਲਿਖਨਸਰ ਸਾਹਿਬ, ਜਿਹੜੇ ਇੱਥੋਂ ਦੇ ਹੋਰ ਗੁਰਦੁਆਰਾ ਸਾਹਿਬ ਹੈ ਨਾ, ਉਸ ਤੋਂ ਦਰਸ਼ਨ ਕਰਾਵਾਂਗੇ ਆਪਾਂ, ਠੀਕ ਹੈ। ਚੱਲਦੇ ਹਾਂ। ਹਾਂ, ਕੱਲ੍ਹ ਰਾਤੀ ਹਨੇਰੀ ਇੰਨੀ ਆਈ ਨਾ, ਸਾਰੇ ਇਹ ਪੰਡਾਲ ਵੇਖੋ ਕੀ ਬਣ ਗਿਆ ਇਹਨਾਂ ਦਾ। ਰਾਤੀ ਬਹੁਤ ਤੇਜ਼ ਹਨੇਰੀ ਆਈ ਸੀ। ਆਹ ਵੇਖੋ, ਹਨੇਰੀ ਨੇ ਸਾਰਾ ਕੁਝ ਖਿਲਾਰਤਾ ਕੰਮ। ਹਾਂ, ਕੱਲ੍ਹ ਵੀਡੀਓ ਆਪਾਂ ਉੱਥੇ ਖਤਮ ਕੀਤੀ ਸੀ। ਇੱਧਰ ਹੈ ਗੁਰਦੁਆਰਾ ਲਿਖਨਸਰ ਸਾਹਿਬ, ਇੱਥੇ ਬਾਅਦ ਵਿੱਚ ਆਵਾਂਗੇ, ਪਹਿਲੇ ਇੱਥੇ ਆਪਾਂ ਇੱਧਰ ਚੱਲਦੇ ਹਾਂ, ਠੀਕ ਹੈ। ਇੱਥੇ ਕੱਲ੍ਹ ਵੀਡੀਓ ਆਪਾਂ ਖਤਮ ਕੀਤੀ ਹੈ ਇੱਥੇ, ਠੀਕ ਹੈ। ਆਪਾਂ ਇੱਧਰ ਜਾਂਦੇ ਹਾਂ ਸੱਜੇ ਪਾਸੇ। ਉਹ ਪਿੱਛੇ ਪਾਰਕ ਬਣੀ ਹੈ ਇੱਧਰ। ਇਹ ਜੀ ਗੁਰਦੁਆਰਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ। ਇਹ ਇਤਿਹਾਸ ਲਿਖਿਆ ਇੱਥੋਂ ਦਾ। ਬਈ ਇੱਧਰ ਤਖਤ ਸਾਹਿਬ ਹੈ, ਇਹਦੇ ਬੈਕ ਸਾਈਡ ਚੱਲੇ ਆਪਾਂ ਤੇ ਜਾਵਾਂਗੇ। ਬਾਬਾ ਜੀ, ਬਾਬਾ ਡੱਲੇ ਦੀ ਹਵੇਲੀ ਭਲਾ ਕਿੱਥੇ ਗਈ ਹੈ?
ਬਾਬੇ ਡੱਲੇ ਦੀ ਹਵੇਲੀ ਆਏ ਆ।
ਹੈ ਮੁੜ ਕੇ? ਹਾਂਜੀ,
ਦਸ ਰੁਪਏ ਸਵਾਰੀ ਹੈ ਤੇ ਅੱਠ ਰੁਪਏ।
ਅੱਛਾ, ਕਿੱਧਰ ਜਾਣਾ ਆਪਾਂ?
ਗੱਲ ਆ ਵੀ ਹੁਣ ਤਾਂ ਡੇਢ ਲੱਖ ਚਾਹੀਦਾ ਨਾ।
ਬਾਬਾ ਜੀ, ਬਾਬਾ ਡੱਲੇ ਦੀ ਹਵੇਲੀ ਭਲਾ ਕਿੱਥੇ ਗਈ ਜੇ?
ਆ ਨੇੜੇ ਹੀ ਆ, ਸਿੱਧਾ ਜੀ ਜਾਣਾ, ਸਾਹਮਣੇ ਦੀ ਦੇਖ, ਉਹ ਸਾਹਮਣੇ ਰਸਤਾ ਹੈਗਾ ਨਾ, ਸੱਜਾ ਹੱਥ ਡੇਰਾ ਹੀ ਨਹੀਂ ਬਾਹਰ, ਖੱਬੇ ਮੁੜ ਕੇ ਡੱਲ ਸਿੰਘ ਪਾਰਕ ਨਾਲੇ ਚੱਲ ਜਾਂਦਾ।
ਹਾਂ ਹਾਂ, ਅੱਛਾ ਠੀਕ ਹੈ, Okay okay. ਇੱਧਰ ਇਹ ਤਖਤ ਸਾਹਿਬ, ਇਹ ਨਾਲ ਰੋਡ ਨਿਕਲਦਾ ਵਾ, ਸਿੱਧਾ ਜਾ ਕੇ ਸੱਜੇ ਪਾਸੇ ਆ, ਸੱਜੇ ਪਾਸੇ ਅੱਗੇ ਜਾ ਕੇ ਖੱਬੇ ਪਾਸੇ ਜਾਣਾ, ਮੁੜਨਾ ਆਪਾਂ। ਭਾਈ ਆਹ ਚੌਂਕ ਆ ਜਾਂਦਾ ਵਾ, ਚੌਂਕ ਤੋਂ ਉਹ ਲਿਖਿਆ ਵਾ ਭਾਈ ਡੱਲਾ ਜੀ। ਇਹ ਚੌਂਕ 'ਚ ਆਣ ਕੇ ਇੱਥੇ ਲਿਖਿਆ ਵਾ ਭਾਈ ਡੱਲਾ ਜੀ, ਰਸਤਾ ਭਾਈ ਡੱਲਾ ਜੀ, ਇੱਧਰ ਜਾਣਾ ਆਪਾਂ। ਮੇਰੇ ਖਿਆਲ ਸਾਹਮਣੇ ਆ ਯਾਰ। ਬਾਬਾ ਜੀ, ਭਾਈ ਡੱਲੇ ਭਾਈ ਡੱਲੇ ਸਾਹਿਬ ਦੀ ਹਵੇਲੀ ਕਿੱਥੇ ਗਈ ਜੇ?
ਆ ਉਹ ਉੱਥੇ ਸਾਹਮਣੇ ਡੇਰੇ ਤੇ ਆ
ਉਹ ਖੰਭੇ ਕੋਲੋਂ ਇੱਧਰ ਨੂੰ ਮੁੜ ਜਿਓ, ਉਹ ਸਾਹਮਣੇ
ਮੇਰਾ ਸਾਹਮਣੇ ਆ। ਹਾਂਜੀ, ਇੱਧਰ ਮੰਨ। ਓਕੇ ਓਕੇ, ਧੰਨਵਾਦ।
ਉਹਦੇ ਨਾਲ ਆ, ਨਾਲ ਆ ਸਿੱਧੇ ਹੀ।
ਹਾਂਜੀ, ਅੱਛਾ, ਓਕੇ ਓਕੇ ਠੀਕ। ਡੇਰਾ ਦਾਦੂ ਪੱਥੀ, ਡੇਰਾ ਦਾਦੂ ਪੰਥੀ, ਇੱਥੇ ਲਿਖਿਆ ਵਾ ਬਾਬਾ ਡੱਲ ਸਿੰਘ ਨਿਵਾਸ ਅਤੇ ਪਾਰਕ, ਉੱਧਰ ਆ ਮੇਰੇ ਖਿਆਲ ਨਾਲ। ਆਹ ਸ਼ਾਇਦ ਮੰਦਰ ਹੈ ਯਾਰ ਮੇਰੇ ਖਿਆਲ ਨਾਲ। ਉਹ ਸਾਹਮਣੇ ਸਕੂਲ ਆ ਗਿਆ, ਆਹ ਪਾਰਕ ਹੈਗੀ ਹੈ, ਇਹਦੀ ਬੈਕ ਸਾਈਡ ਤੇ ਪਾਰਕ ਹੈਗੀ ਆ। ਆ ਜਾ ਆ ਜਾ। ਇੱਧਰ ਆਹ ਪਾਰਕ ਹੈ ਨਾ, ਇੱਧਰ ਸੱਜੇ ਪਾਸੇ ਪਾਰਕ, ਸਾਹਮਣੇ ਲਿਖਿਆ ਵਾ ਰਸਤਾ ਭਾਈ ਡੱਲ ਸਿੰਘ ਨਿਵਾਸ। ਇਹ ਸਾਬੋ ਕੀ ਤਲਵੰਡੀ ਟੈਗੋਰ ਪਬਲਿਕ ਸਕੂਲ ਆ, Tagore public senior secondary school Talwandi Sabo Bathinda. ਇਹ ਲਿਖਿਆ ਵਾ ਰਸਤਾ ਭਾਈ ਡੱਲ ਸਿੰਘ ਨਿਵਾਸ, ਇੱਧਰ ਜਾਣਾ ਹੁਣ ਆਪਾਂ। ਇੱਧਰੋਂ ਆਪਾਂ ਆਏ ਆ ਤੇ ਸਾਹਮਣੇ ਪਾਰਕ ਆ, ਪਾਰਕ ਦੇ ਬਿਲਕੁਲ ਨਾਲ ਹੀ ਭਾਈ ਡੱਲ ਸਿੰਘ ਨਿਵਾਸ, ਨਾਲ ਐਰੋ ਦਾ ਨਿਸ਼ਾਨ ਲੱਗਾ ਇੱਥੇ। ਇੱਧਰ ਜਾਣਾ ਆਪਾਂ, ਇੱਧਰ ਜਾਣਾ ਆਪਾਂ। ਇਹ ਲਿਖਿਆ ਨਾ ਸਾਹਮਣੇ ਭਾਈ ਡੱਲ ਸਿੰਘ ਜੀ ਨਿਵਾਸ। ਬਈ ਉਹ ਸਾਹਮਣੇ ਆ ਹਵੇਲੀ ਬਾਬਾ ਭਾਈ ਡੱਲ ਸਿੰਘ। ਆ ਜਾ।
ਭਾਈ ਬਾਈ ਸਾਲ ਹੋ ਗਏ ਅੱਡ ਹੋਏ ਵਿਆਹ ਨੂੰ ਤੇ ਤੇਈਵਾਂ ਲੱਗ ਗਿਆ। ਸਾਨੂੰ ਇਹ ਪੰਜੀ ਦਿੱਤੀ ਨੀ। ਤੁਸੀਂ ਕਿੱਥੇ ਬੈਠੇ ਹੋ, ਭੁੱਖੇ ਹੋ ਕਿ ਤਿਹਾਏ ਹੋ? ਲੋਕਡਾਊਨ ਵੀ ਲੰਘ ਗਏ ਤੇ ਆਹ ਨੋਟਬੰਦੀ ਵੀ ਲੰਘ ਗਈ, ਵੀ ਤੂੰ ਮਾਂ ਕਿੱਥੋਂ ਪਾਈ, ਇਹ ਕਿੱਥੋਂ ਦਿੱਤੀ? ਦੋ ਕੁ ਜਾਪੇ ਕਰਾਏ।
ਇਹ ਜੀ ਭਾਈ ਡੱਲ ਸਿੰਘ ਦੀ ਹਵੇਲੀ, ਚੱਲਦੇ ਅੰਦਰ ਆਪਾਂ। ਇਹ ਮੇਨ ਗੇਟ ਆ, ਇਹ ਮੇਨ ਗੇਟ ਆ। ਆ ਪੁਰਾਣੇ ਕੁੰਡੇ ਲੱਗੇ ਆ।
ਘਰ ਵੀ ਪਵਾਇਆ ਅਗਲੇ ਨੇ, ਨਾਲ ਪਵਾਇਆ ਅਗਲੇ ਨੇ।
ਤੇ ਬਈ ਇਹ ਸੀ ਭਾਈ ਡੱਲ ਸਿੰਘ ਦੀ ਹਵੇਲੀ। ਇੱਥੇ Guru Gobind Singh ਜੀ ਦੇ ਸ਼ਸਤਰ ਪਏ ਆ ਤੇ ਬਸਤਰ ਪਏ ਆ, ਉਹਨਾਂ ਦੇ ਦਰਸ਼ਨ ਕਰਾਉਂਦੇ ਆ। ਤੇ ਵੀਡੀਓ ਫੋਟੋਗ੍ਰਾਫੀ ਅਲਾਊਡ ਨਹੀਂ ਹੈਗੀ, ਸਪੈਸ਼ਲੀ ਲਿਖ ਕੇ ਲਾਇਆ ਉਹਨਾਂ ਨੇ ਜਿੱਦਾਂ ਵੀ ਆ। ਤੇ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ ਆ ਤੇ ਬਸਤਰ ਅੰਦਰ ਪਏ ਆ, ਤੇ ਬਸਤਰਾਂ ਤੇ ਖੂਨ ਦੇ ਨਿਸ਼ਾਨ ਲੱਗੇ ਆ, ਪਸੀਨੇ ਦੇ ਨਿਸ਼ਾਨ ਲੱਗੇ ਆ ਗੁਰੂ ਜੀ ਦੇ ਜਿਹੜੀ ਬਸਤਰ ਆ, ਠੀਕ ਹੈ। ਤੇ ਵੀਡੀਓ ਤੇ ਫੋਟੋ ਅਲਾਊਡ ਨਹੀਂ ਹੈਗੀ, ਠੀਕ ਹੈ। ਇਹ ਸੀ ਭਾਈ ਡੱਲ ਸਿੰਘ ਦੀ ਹਵੇਲੀ, ਭਾਈ ਡੱਲ ਸਿੰਘ ਜੀ ਦਾ ਨਿਵਾਸ ਸਥਾਨ, ਘਰ ਜਿਹਨੂੰ ਆਪਾਂ ਕਹਿੰਦੇ ਆ। ਭਾਈ ਇੱਧਰੋਂ ਆਪਾਂ ਆਏ ਹਾਂ ਭਾਈ ਡੱਲ ਸਿੰਘ ਦੀ ਹਵੇਲੀ ਚੋਂ, ਇਹ ਤਖਤ ਸਾਹਿਬ। ਹੁਣ ਆਪਾਂ ਇੱਥੇ ਚੱਲਦੇ ਹਾਂ, ਗੁਰਦੁਆਰਾ ਹੈਗਾ ਵਾ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਇਹ ਆ ਗੁਰਦੁਆਰਾ ਲਿਖਣਸਰ ਸਾਹਿਬ। ਬਈ ਲਿਖਣਸਰ ਸਾਹਿਬ ਸਰੋਵਰ ਬਣਿਆ ਇੱਥੇ, ਉਹ ਆਪਣੇ ਥਾਂ ਤੇ ਸਰੋਵਰ ਬਾਬੇ ਇਸ਼ਨਾਨ ਕਰਦੇ ਪਏ।
ਬਈ ਇੱਥੇ ਜਿਹੜੀ ਵੀ ਸੰਗਤ ਆਉਂਦੀ ਨਾ, ਕੋਈ ਬੱਚੇ ਤੋਂ ਲੈ ਕੇ ਵੱਡੇ ਤੱਕ, ਉਹਨੂੰ ਪੈਂ ਊੜਾ ਐੜਾ ਪੈਂਤੀ ਅੱਖਰ, ਗੁਰਮੁਖੀ ਦੇ ਪੈਂਤੀ ਅੱਖਰ ਲਿਖਣੇ ਪੈਂਦੇ ਆ। ਅਤੇ ਜਿਹਦੇ ਨਾਲ ਇੱਥੋਂ ਦਾ ਵਰ ਮਿਲਿਆ ਵਾ, Guru Gobind Singh ਨੇ ਵਰ ਦਿੱਤਾ ਸੀ ਕਿ ਜਿਹੜਾ ਊੜਾ ਐੜਾ ਦੀ ਪੈਂਤੀ ਅੱਖਰਾਂ ਦਾ ਗੁਰਮੁਖੀ ਲਿਖੇਗਾ, ਉਹ ਬੱਚੇ ਦਾ ਬੁੱਧੀ 'ਚ ਵਿਕਾਸ ਹੋਏਗਾ, ਠੀਕ ਹੈ। ਸੋ ਇਸ ਕਰਕੇ ਸਾਰੇ ਇੱਥੇ ਊੜਾ ਐੜਾ ਪੈਂਤੀ ਅੱਖਰ ਲਿਖਦੇ ਆ।
ਚਲੀ ਬਾਕੀ।
ਬਾਈ ਇੱਥੇ ਵਰਨਮਾਲਾ ਦੇ ਪੈਂਤੀ ਅੱਖਰ ਲਿਖਣੇ ਪੈਂਦੇ ਆ ਤੇ ਆਪਾਂ ਵੀ ਲਿਖਦੇ ਆ, ਠੀਕ ਹੈ। ਇਹ ਲਿਖੇ ਸੀ ਮੈਂ ਪੈਂਤੀ ਅੱਖਰ।
ਹੈਂ, ਇਹ ਪੈਰ ਧੋ ਕੇ ਜਾਣਾ ਪੈਣਾ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ, ਕੱਲ੍ਹ ਆਪਾਂ ਦਰਸ਼ਨ ਅੰਦਰ ਕੀਤੇ ਸੀ। ਅੱਛਾ, ਨੀਚੇ ਸਰੋਵਰ ਬਣਿਆ ਇੱਥੇ ਤੱਕ ਦਮਦਮਾ ਸਾਹਿਬ, ਨੀਚੇ ਸਰੋਵਰ ਬਣੇ, ਥੱਲੇ ਜਾਂਦੇ ਆਪਾਂ। ਇੱਧਰ ਹੈ ਬਾਬਾ ਦੀਪ ਸਿੰਘ ਜੀ ਦਾ ਖੂਹ ਤੇ ਸਰੋਵਰ ਜਿਹੜਾ ਤੁਹਾਨੂੰ ਵਿਖਾਇਆ ਵਾ, ਇਸ ਇਹ ਖੂਹ ਦਾ ਜਲ ਹੈਗਾ। ਜਿਹੜਾ ਸਰੋਵਰ ਆ ਉਹ ਇਸ ਖੂਹ ਦਾ ਜਲ ਹੈਗਾ ਉੱਥੇ।
ਥੱਲੇ ਆਪਾਂ ਗਏ ਸਰੋਵਰ 'ਚ, ਆਪਾਂ ਮਗਰ ਚੱਲਦੇ ਹਾਂ। ਬਾਈ ਗੁਰਦੁਆਰਾ ਸਾਹਿਬ ਇੱਕ ਅੱਗੇ ਵੀ ਸਾਹਮਣੇ ਵੀ ਹੈਗਾ, ਤਖਤ ਸਾਹਿਬ ਦੀ ਬੈਕ ਸਾਈਡ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ, ਭੋਰਾ ਸਾਹਿਬ। ਬਾਬਾ ਜੀ ਇਹ ਭੋਰਾ ਸਾਹਿਬ, ਥੱਲੇ ਭੋਰਾ ਸਾਹਿਬ ਹੈ, ਥੱਲੇ ਜਾ ਕੇ ਤੁਹਾਨੂੰ ਦਰਸ਼ਨ ਨਹੀਂ ਕਰਾ ਸਕਦੇ ਕਿਉਂਕਿ ਵੀਡੀਓ ਅਲਾਊਡ ਨਹੀਂ ਹੈਗੀ। ਥੱਲੇ ਨੀਚੇ ਜਾ ਕੇ ਨਾ ਇੱਥੇ ਬਾਹਰੋਂ ਬਣਾਉਂਦੇ ਪਏ ਆ। ਪਿੱਛੇ ਭੋਰਾ ਸਾਹਿਬ ਆ ਤੇ ਨੀਚੇ ਆਪਾਂ ਨਹੀਂ ਜਾ ਸਕਦੇ, ਵੀਡੀਓ ਸ਼ੂਟ ਨਹੀਂ ਕਰ ਸਕਦੇ ਆਪਾਂ, ਠੀਕ ਹੈ। ਬਾਬਾ ਦੀਪ ਸਿੰਘ ਜੀ ਦਾ ਭੋਰਾ ਸਾਹਿਬ। ਤੂੰ ਤੂੰ ਹੋਇਆ ਮੈਂ ਆਪਾਂ ਹੋਏ ਆ, ਤੂੰ ਮੱਥਾ ਟੇਕ ਕੇ ਆ ਜਾ ਸਾਹਿਬ, ਕੋਈ ਨਹੀਂ।
ਇਹ ਮਾਤਾ ਸਾਹਿਬ ਦੇਵਾ ਜੀ ਦਾ ਗੁਰਦੁਆਰਾ ਤੇ ਬਿਲਕੁਲ ਸਾਹਮਣੇ ਦੋ ਗੁਰਦੁਆਰਾ ਸਾਹਿਬ ਹੋ ਰਿਹਾ, ਇਹ ਦੀਵਾਨ ਹਾਲ ਆ। ਤੇ ਚੱਲਦੇ ਮੱਥਾ ਟੇਕਦੇ ਹਾਂ। ਇੱਧਰ ਮੱਥਾ ਆਪਾਂ ਟੇਕਿਆ ਸੀ, ਇਹਦੇ ਬਿਲਕੁਲ ਸੱਜੇ ਪਾਸੇ ਉਹ ਅੱਗੇ ਦੋ ਗੁਰਦੁਆਰਾ ਸਾਹਿਬ ਆ, ਉੱਥੇ ਚੱਲਦੇ ਹਾਂ। ਬਈ ਇਹ ਆ ਗੁਰੂ ਗੁਰੂਸਰ ਸਰੋਵਰ, ਇਤਿਹਾਸਿਕ ਸਰੋਵਰ। ਅੱਛਾ, ਸਰੋਵਰ ਹੈਗਾ ਇੱਥੇ। ਨਲਕਾ ਲੱਗਾ ਇੱਥੇ। ਗੁਰਦੁਆਰਾ ਮੰਜੀ ਸਾਹਿਬ। ਥੱਲੇ ਭੋਰਾ ਸਾਹਿਬ ਬਣਿਆ। ਇੱਧਰ ਆ ਜਾਓ, ਇੱਧਰ। ਰਸਤਾ ਇੱਕੋ ਹੀ ਹੈਗਾ ਨਾ, ਇੱਕ ਹੀ ਰਸਤਾ।
ਇਹ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦਾ ਸਰੋਵਰ ਆ ਪਿਛਲੇ ਪਾਸੇ, ਕਾਫੀ ਵੱਡਾ ਸਰੋਵਰ ਹੈਗਾ। ਅਸੀਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ। ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਗੁਰਦੁਆਰਾ ਸਾਹਿਬ ਦਰਸ਼ਨ ਵੇਖ ਕਰਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਕਿਹੜਾ ਵਾ। ਤੇ ਲਾਗੇ ਲੱਗਦੇ ਦੁਕਾਨਾਂ ਬਣੀਆਂ ਇੱਥੇ। ਬਈ ਇੱਕ ਗੁਰਦੁਆਰਾ ਸਾਹਿਬ ਅੱਗੋਂ ਸਾਹਮਣੇ ਆ ਤੇ ਇਹ ਨਾਲ ਹੀ ਤਖਤ ਸਾਹਿਬ। ਆਪਾਂ ਪਿੱਛੇ ਗਏ ਹਾਂ, ਪਿਛਲੇ ਪਾਸੇ ਗਏ ਹਾਂ ਗੁਰਦੁਆਰਾ, ਜਿਹੜੇ ਤੁਹਾਨੂੰ ਦੋ ਦਰਸ਼ਨ ਕਰਾਏ ਨਾ, ਇਹ ਤਖਤ ਸਾਹਿਬ ਦੀ ਬੈਕ ਸਾਈਡ ਤੇ ਆ ਤੇ ਗੁਰਦੁਆਰਾ ਸਾਹਿਬ ਸਾਹਮਣੇ ਆ। ਗੁਰਦੁਆਰਾ ਬੇਰ ਸਾਹਿਬ ਦੇਗਸਰ ਪਾਤਸ਼ਾਹੀ ਦਸਵੀਂ ਸਾਹਮਣੇ ਗੁਰਦੁਆਰਾ ਵਾ। ਬਈ ਇੱਧਰ ਤਖਤ ਸਾਹਿਬ ਆ ਤੇ ਇਹਦੇ ਨਾਲ ਨਾਲ ਆਪਾਂ ਜਾਵਾਂਗੇ ਬਾਹਰ ਬਾਹਰ ਦੇ ਜੋੜੇ ਘਰ ਜਾਵਾਂਗੇ, ਠੀਕ ਹੈ। ਉਹ ਸਾਹਮਣੇ ਆ ਗਿਆ, ਫੇਰ ਆ ਗਿਆ ਗੁਰਦੁਆਰਾ ਲਿਖਨਸਰ ਸਾਹਿਬ। ਫਿਰ ਆਪਾਂ ਬਾਹਰ ਆ ਗਏ, ਪਿੱਛੋਂ ਘੁੰਮ ਕੇ ਆਪਾਂ ਆ ਗਏ ਨਾ, ਫਿਰ ਆ ਗਏ ਮੇਨ। ਹੁਣ ਆਪਾਂ ਅੱਗੇ ਚੱਲਦੇ ਹਾਂ, ਲੰਗਰ ਛਕਦੇ ਹਾਂ। ਆ ਦੁਬਾਰਾ ਲਾਉਣ ਲੱਗੇ ਟੈਂਟ ਜਿਹਾ ਨਾ, ਦੁਬਾਰਾ ਲਾਉਣ ਲੱਗੇ ਟੈਂਟ। ਬਾਈ ਇੱਥੇ ਜੋੜੇ ਜਮ੍ਹਾਂ ਕਰਾਉਂਦੇ ਹਾਂ, ਸਾਹਮਣੇ ਲੰਗਰ ਹਾਲ ਆ, ਠੀਕ ਹੈ। ਦੇਖਦੇ ਜਾ ਕੇ।
ਸਾਹਮਣੇ ਜੋੜੇ ਘਰ,
ਮੈਂ ਸੋਚਿਆ ਸਾਡੇ ਉੱਥੇ ਹੁੰਦਾ ਵਾ ਨਾ ਏਦਾਂ ਹੀ ਮੱਛਰ ਮਾਰਨ ਵਾਲਾ।
ਮਾਤਾ ਸੁੰਦਰ ਕੌਰ ਜੀ ਲੰਗਰ ਹਾਲ,
ਤੇ ਛਾਵੇਂ ਖੜਾ ਲੈਂਦਾ।
ਲੰਗਰ ਹਾਲ ਬਾਬਾ। ਬਾਈ ਇੱਧਰ ਤਖਤ ਸਾਹਿਬ ਸਾਹਮਣੇ, ਇੱਥੇ ਜਿਹੜੀ ਸਰਾਂ ਆਪਾਂ ਰੁਕੇ ਆ ਨਾ, ਉੱਥੇ ਚੱਲਦੇ ਆ। ਬਾਈ ਇੱਥੇ ਆਪਾਂ ਰੁਕੇ ਆ ਗੁਰੂ ਤੇਗ ਬਹਾਦਰ ਨਿਵਾਸ, ਇਹ ਭੂਰੀ ਵਾਲਿਆਂ ਨੇ ਬਣਾਈ ਗਈ ਆ ਜਿਹੜੀ ਇਹ ਸਰਾਂ ਵਾ। ਬਾਈ ਇਹ ਵਾ ਗੁਰੂ ਤੇਗ ਬਹਾਦਰ ਯਾਤਰੀ ਨਿਵਾਸ, ਕਾਰ ਸੇਵਾ ਭੂਰੀ ਵਾਲੇ। ਉਹ ਚੌਥੇ ਫਲੋਰ ਤੇ ਆਪਣਾ ਰੂਮ ਹੈਗਾ ਵਾ, ਇੱਥੇ ਆਪਾਂ ਰੁਕੇ ਆ, ਚੱਲਦੇ ਆ ਉੱਪਰ। I like it.
Lift ਵੀ ਹੈ, ਚੜ੍ਹ ਜਾਂਦੇ ਤਾਂ। ਕਿੱਡੀ ਦੂਰ ਰਹਿ ਗਈ।
ਇਹ ਆ ਆਪਣਾ ਪੰਜ ਸੌ ਸੱਤ ਨੰਬਰ ਰੂਮ, ਚੱਲਦੇ ਅੰਦਰ।
ਪੰਜ ਸੌ ਸੱਤ।
ਬਈ ਇਹ ਆਪਣਾ ਰੂਮ, ਸਮਾਨ ਇੱਧਰ ਉੱਧਰ ਹੋਇਆ ਵਾ ਤੇ ਉਹ ਏਸੀ ਲੱਗਾ, ਦੋ ਬੈੱਡਸ ਆ, ਠੀਕ ਹੈ। ਇਹ ਆਪਣਾ ਸਾਮਾਨ ਸਾਰਾ ਪਿਆ, ਠੀਕ ਹੈ। ਇੱਕ ਇੱਧਰ ਵੀ ਮਿਰਰ ਲੱਗਾ ਤੇ ਇਹ ਬਾਥਰੂਮ, ਇੱਥੇ ਆਪਾਂ ਰੁਕੇ ਹਾਂ। ਤੇ ਠੀਕ ਹੈ ਜੀ, ਅੱਜ ਦੇ ਵਲੋਗ ਨੂੰ ਮੈਂ ਇੱਥੇ ਐਂਡ ਕਰਦਾ ਵਾਂ। ਇਹ ਸਾਡਾ ਰੂਮ ਸੀ ਜਿੱਥੇ ਆਪਾਂ ਰੁਕੇ ਹਾਂ ਤੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਵਿਖਾਤੇ ਆ। ਤੇ ਹੁਣ ਪ੍ਰਸ਼ਾਦਾ ਆਪਾਂ ਛਕ ਲਿਆ ਸੀ, ਹੁਣ ਥੋੜ੍ਹਾ ਆਪਾਂ ਰੈਸਟ ਕਰਦੇ ਹਾਂ ਤੇ ਸ਼ਾਮੀ ਫੇਰ ਦਰਸ਼ਨਾਂ ਲਈ ਜਾਵਾਂਗੇ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ। ਤੇ ਤਬ ਤੱਕ ਲਈ ਸ਼ੁਕਰੀਆ, bye bye, see you, tata. ਤੁਹਾਨੂੰ ਕੱਲ੍ਹ ਮਿਲਾਂਗੇ, ਠੀਕ ਹੈ, ਬਾਏ ਬਾਏ।